ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀਗੇ ਸਬਜ਼ੀ ਗੁੱਡਣ ਅਤੇ ਸਬਜ਼ੀ ਦੇ ਵਿੱਚ ਘਾਹ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ, ਕਿਉਂਕਿ ਬਰਸਾਤ ਦਾ ਮੌਸਮ ਆ, ਘਾਹ ਬਹੁਤ ਜ਼ਿਆਦਾ ਹੋ ਜਾਂਦਾ। ਇਹਦੇ ਕਰਕੇ ਮੈਂ ਕਿਹਾ ਚੱਲ ਸਫਾਈ ਕਰਦਾਂ ਵੀ ਘਾਹ ਸਾਫ਼ ਕਰ ਦੇਵਾਂ, ਕਿਉਂਕਿ ਜੇ ਆਪਾਂ ਬੂਟਿਆਂ ਦੀ ਗੜਾਈ ਕਰਾਂਗੇ ਤਾਂ ਹੀ ਬੂਟੇ ਗਾਹਾਂ ਚੱਲਣਗੇ। ਅਤੇ ਬਾਕੀ ਘਾਹ ਕਰਕੇ ਬਹੁਤ ਜ਼ਿਆਦਾ ਵੀ ਬੂਟੇ ਵੀ ਛੋਟੇ ਛੋਟੇ ਸੀਗੇ, ਇਹਦੇ ਕਰਕੇ ਬੂਟੇ ਵੱਧਦੇ ਨਹੀਂ ਸੀ ਗਾਹਾਂ। ਮੈਂ ਕਿਹਾ ਚੱਲ ਘਾਹ ਸਾਫ਼ ਕਰ ਦਿੰਦੀ ਹਾਂ ਵਿੱਚੋਂ। ਅਤੇ ਬਾਕੀ ਧੁੱਪਾਂ ਬਹੁਤ ਜ਼ਿਆਦਾ ਜ਼ਿਆਦਾ ਹੋ ਗਈ ਸੀਗੀ, ਫਿਰ ਮੈਂ ਕਿਹਾ ਚੱਲ ਹੁਣ ਲੱਗਦੇ ਹੱਥ ਕਰ ਦਿੰਦੀ ਹਾਂ, ਥੋੜ੍ਹਾ ਜਿਹਾ ਰਹਿੰਦਾ ਸੀਗਾ। ਸਵੇਰ ਟਾਈਮ ਫਿਰ ਸਵੇਰ ਸਾਝਰੇ ਹੀ ਲੱਗ ਗਈ ਸੀਗੀ ਮੈਂ ਛਾਵਾਂ ਛਾਵਾਂ, ਫਿਰ ਵੀ ਮੈਨੂੰ ਕਰਦੇ ਕਰਾਉਂਦੇ 2-3 ਘੰਟੇ ਲੱਗ ਗਏ ਸੀਗੇ। ਚਲੋ ਜੀ, ਆਪਾਂ ਹੁਣ ਸਬਜ਼ੀਆਂ ਗੁੱਡ ਦਈਏ। ਲਓ ਜੀ, ਆਪਾਂ ਸਾਰੇ ਸਾਫ਼ ਕਰਤਾ, ਘਾਹ ਸਾਫ਼ ਕਰਤਾ। ਦੇਖੋ ਕਿੰਨਾ ਸੋਹਣਾ ਲੱਗਦਾ। ਪਹਿਲਾਂ ਘਾਹ ਹੀ ਘਾਹ ਹੋਇਆ ਪਿਆ ਸੀ, ਬੁਰਾ ਹਾਲ ਹੋਇਆ ਪਿਆ ਸੀਗਾ। ਦੇਖੋ ਜੀ, ਸਾਫ਼ ਕਰਤਾ, ਕਿੰਨਾ ਸੋਹਣਾ ਲੱਗਦਾ ਹੁਣ। ਲਓ ਜੀ, ਉੱਧਰ ਮੈਂ ਕੰਮ ਨਿਬੇੜਤਾ ਸੀਗਾ, ਉੱਧਰ ਸਾਰਾ ਸਾਫ਼ ਸਫਾਈ ਦਾ ਕਰਤਾ ਸੀਗਾ। ਫਿਰ ਮੈਂ ਇੱਧਰ ਆ ਗਈ ਅਤੇ ਇੱਧਰ ਲੱਗ ਗਈ ਮੈਂ ਮੱਝਾਂ ਨਲਾਉਣ। ਮੱਝਾਂ ਨਲਾਤੀਆਂ ਸੀਗੀਆਂ ਅਤੇ ਮੱਝਾਂ ਦੇ ਥੱਲੇ ਰੜਕਾ ਵੀ ਮਾਰਤਾ ਸੀਗਾ। ਫਿਰ ਮੈਂ ਇੱਧਰ ਆ ਗਈ। ਹੁਣ ਸ਼ਾਮ ਦਾ ਟਾਈਮ ਆ ਅਤੇ ਸ਼ਾਮ ਦੇ ਵੱਜੇ ਹੋਣਗੇ 3-4 ਕੁ। ਫਿਰ ਮੈਂ ਕਿਹਾ ਚੱਲ ਵੀ ਇੱਧਰ ਵੀ ਕਰ ਦਿੰਦੀ ਹਾਂ। ਇੱਧਰ ਤਾਂ ਥੋੜ੍ਹਾ ਹੀ ਸੀਗਾ, ਇੰਨਾ ਹੈ ਨਹੀਂ ਸੀਗਾ। ਮੈਂ ਕਿਹਾ ਚੱਲ ਇੱਧਰ ਵੀ ਬੂਟੇ ਗੁੱਡ ਦਿੰਦੀ ਹਾਂ, ਵੀ ਮਤਲਬ ਕਿ ਗੜਾਈ ਇੱਧਰ ਵੀ ਕਰ ਦਿੰਦੀ ਹਾਂ। ਉੱਧਰ ਦਾ ਨਿਬੇੜਤਾ ਸੀ, ਇੱਧਰ ਰਹਿ ਗਿਆ ਸੀ। ਚਲੋ ਜੀ, ਹੁਣ ਆਪਾਂ ਇੱਧਰ ਵੀ ਕਰ ਦਈਏ।
ਲਓ ਜੀ, ਉੱਧਰ ਆਪਣਾ ਨਿਬੜ ਗਿਆ ਸੀਗਾ, ਫਿਰ ਮੈਂ ਇੱਧਰ ਆ ਗਈ। ਸ਼ਾਮ ਦਾ ਟਾਈਮ ਆ, ਮੈਂ ਲੱਗ ਗਈ ਸਬਜ਼ੀ ਚੀਰਨ। ਲਓ ਜੀ, ਆਪਾਂ ਲੱਗੇ ਸਬਜ਼ੀ ਚੀਰ ਤੇ ਹੁਣ ਆਪਾਂ ਬਣਾਵਾਂਗੇ ਅੱਜ ਘਈਆ। ਲਓ ਜੀ, ਆਪਾਂ ਹੁਣ ਸਬਜ਼ੀ ਚੀਰ ਲਈਏ। ਲਓ ਜੀ, ਸਬਜ਼ੀ ਆਪਾਂ ਚੀਰ ਲਈ ਸੀਗੀ ਘਈਆ ਦੀ। ਫਿਰ ਮੈਂ ਲੱਗ ਗਈ ਸਬਜ਼ੀ ਨੂੰ ਤੜਕਾ ਲਾਉਣ ਅਤੇ ਬਾਕੀ ਆਪਾਂ ਆਟਾ ਆਟਾ ਗੁੰਨ ਲਿਆ ਸੀਗਾ, ਮੱਝ ਦੀ ਧਾਰ ਕੱਢ ਲਈ ਸੀਗੀ, ਬਾਕੀ ਉੱਧਰਾਂ ਦਾ ਡੰਗਰਾਂ ਦਾ ਵੀ ਨਿਬੇੜਤਾ ਸੀਗਾ ਸਾਰਾ। ਨਿਬੇੜ ਕੇ ਫਿਰ ਮੈਂ ਇੱਧਰ ਰਸੋਈ 'ਚ ਆ ਗਈ ਸੀਗੀ। ਰਸੋਈ 'ਚ ਆਪਾਂ ਹੁਣ ਸਬਜ਼ੀ ਨੂੰ ਤੜਕਾ ਲਾ ਲਈਏ ਅਤੇ ਨਾਲੇ ਪਕਾ ਲਈਏ ਆਪਾਂ ਰੋਟੀ।
ਤੇਲ ਹੋਇਆ ਪਿਆ।
ਲਓ ਜੀ, ਸਬਜ਼ੀ ਨੂੰ ਆਪਾਂ ਤੜਕਾ ਲਾਤਾ ਸੀਗਾ ਅਤੇ ਮੈਂ ਕਿਹਾ ਚੱਲ ਜਦ ਤੱਕ ਸਬਜ਼ੀ ਬਣ ਜਾਂਦੀ ਹੈ, ਜਦ ਤੱਕ ਸਬਜ਼ੀ ਦੇ ਬਣਦੇ ਬਣਦੇ ਆਪਾਂ ਆਟਾ ਢੋਲੀ 'ਚ ਪਾ ਲੈਂਦੇ ਹਾਂ, ਕਿਉਂਕਿ ਇਸ ਵਾਰ ਤਾਂ ਮੇਰੇ ਤੋਂ ਢੋਲੀ ਨੂੰ ਧੁੱਪਾਂ ਵੀ ਨਹੀਂ ਲਵਾ ਹੋਈ, ਕਿਉਂਕਿ ਬਾਹਰ ਬੱਦਲਵਾਈ ਜਿਹੀ ਹੁੰਦੀ ਆ ਅਤੇ ਰੋਜ਼ ਇਹ ਮੀਂਹ ਆਇਆ ਰਹਿੰਦਾ, ਇਹਦੇ ਕਰਕੇ ਧੁੱਪਾਂ ਵੀ ਨਹੀਂ ਚੱਜ ਹਾਲ ਨਾਲ ਨਿਕਲਦੀ। ਚਲੋ ਮੈਂ ਕਿਹਾ ਚੱਲ ਇਸ ਵਾਰ ਇੱਕਣੇ ਆਟਾ ਪਾ ਦਿੰਦੇ ਹਾਂ ਢੋਲੀ 'ਚ, ਅਗਲੀ ਵਾਰ ਆਪਾਂ ਧੁੱਪਾਂ ਲਵਾ ਲਾਂਗੇ। ਚਲੋ ਜੀ, ਹੁਣ ਆਪਾਂ ਢੋਲੀ 'ਚ ਆਟਾ ਪਾ ਲਈਏ।
ਲਓ ਜੀ, ਇਹ ਆਪਣੀ ਦੂਸਰੇ ਦਿਨ ਦੀ ਵੀਡੀਓ ਆ ਅਤੇ ਬਾਕੀ ਦੂਸਰੇ ਦਿਨ ਵੀ ਕਾਫੀ ਬੱਦਲ ਹੋਇਆ ਪਿਆ ਸੀਗਾ। ਮੈਂ ਸਵੇਰ ਟਾਈਮ ਲੱਗੀ ਸੀ ਵਿਹੜਾ ਸੁੰਬਰਨ ਅਤੇ ਹਵਾ ਕਾਫੀ ਚੱਲ ਪਈ ਸੀਗੀ। ਪਹਿਲਾਂ ਤਾਂ ਘੱਟ ਸੀਗੀ ਹਵਾ, ਜਦੋਂ ਮੈਂ ਵਿਹੜਾ ਸੁੰਬਰਨ ਲੱਗ ਗਈ ਤਾਂ ਫਿਰ ਇੱਕ ਲਖਤ ਵੀ ਬੁੱਲਾ ਜਿਹਾ ਬਹੁਤ ਤੇਜ਼ ਆਉਣ ਲੱਗ ਗਿਆ। ਮੈਂ ਕਿਹਾ ਚੱਲ ਫਟਾਫਟ ਵਿਹੜਾ ਸੁੰਬਰ ਦੇਵਾਂ, ਕਿਉਂਕਿ ਫਿਰ ਕੂੜਾ ਨਹੀਂ ਇਕੱਠਾ ਹੁੰਦਾ। ਬਾਕੀ ਬੱਦਲ ਜਿਹਾ ਵੀ ਬਹੁਤ ਹੋਇਆ ਪਿਆ ਸੀਗਾ ਇਹਦੇ ਕਰਕੇ। ਅਤੇ ਲਓ ਜੀ, ਆਪਾਂ ਹੁਣ ਚਲੋ ਵਿਹੜਾ ਸੁੰਬਰ ਲਈਏ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ, ਮਿਲਦੇ ਹਾਂ ਅਗਲੇ ਵਲੌਗ ਨਾਲ। ਧੰਨਵਾਦ ਜੀ।